ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡਾ Manroop's Kitchen 'ਚ ਸਵਾਗਤ ਹੈ ਜੀ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਗੱਟੇ ਦੀ ਸਬਜ਼ੀ। ਗੱਟੇ ਦੀ ਸਬਜ਼ੀ ਬਣਾਉਣ ਵਾਸਤੇ ਸਭ ਤੋਂ ਪਹਿਲੇ ਅਸੀਂ ਇੱਕ ਕੌਲੀ ਵੇਸਣ ਲਿਆ ਹੈ। ਉਸ ਵਿੱਚ ਸਾਰੇ ਮਸਾਲੇ ਐਡ ਕਰ ਲਏ ਹਨ, ਜਿਸ ਵਿੱਚ ਅਸੀਂ ਪਾਵਾਂਗੇ ਹਲਦੀ, ਨਮਕ, ਕਸ਼ਮੀਰੀ ਲਾਲ ਮਿਰਚ ਦਾ ਪਾਊਡਰ, ਗਰਮ ਮਸਾਲਾ ਅਤੇ ਹਰੀ ਮਿਰਚ। ਨਾਲ ਹੀ ਅਸੀਂ ਇਸ ਵਿੱਚ ਪਾਵਾਂਗੇ ਦਹੀਂ ਅਤੇ ਥੋੜਾ ਜਿਹਾ ਤੇਲ ਅਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਬਾਅਦ ਅਸੀਂ ਇਸ ਵਿੱਚ ਪਾਵਾਂਗੇ ਥੋੜਾ ਜਿਹਾ ਪਾਣੀ ਅਤੇ ਅੱਛਾ ਡੋ ਤਿਆਰ ਕਰ ਲਵਾਂਗੇ। ਆਟਾ ਗੁੱਝ ਕੇ ਤਿਆਰ ਹੈ। ਅਸੀਂ ਇਸ ਨੂੰ ਲੰਬੇ ਲੰਬੇ ਆਕਾਰ ਵਿੱਚ ਇਸੇ ਤਰ੍ਹਾਂ ਸਾਰੇ ਗੱਟੇ ਤਿਆਰ ਕਰ ਲਵਾਂਗੇ। ਸਾਰੇ ਹੀ ਇਸ ਸ਼ੇਪ ਵਿੱਚ ਤਿਆਰ ਕਰ ਲੈਣੇ ਹਨ। ਫਿਰ ਅਸੀਂ ਇੱਕ ਕੜਾਹੀ ਵਿੱਚ ਪਾਣੀ ਲੈ ਕੇ ਉਸ ਨੂੰ ਉਬਲਣ ਲਈ ਰੱਖ ਦੇਵਾਂਗੇ ਅਤੇ ਸਾਰੇ ਇਸ ਸ਼ੇਪ ਵਿੱਚ ਤਿਆਰ ਕੀਤੇ ਹੋਏ ਗੱਟੇ ਉਸ ਪਾਣੀ ਵਿੱਚ ਪਾ ਦੇਵਾਂਗੇ। ਗੱਟੇ ਉਬਲ ਕੇ ਬਹੁਤ ਹੀ ਵਧੀਆ ਤਿਆਰ ਹੋ ਗਏ ਹਨ। ਅਸੀਂ ਇਹਨਾਂ ਨੂੰ ਇੱਕ ਪਲੇਟ ਵਿੱਚ ਕੱਢ ਲਵਾਂਗੇ। ਇਹ ਬਹੁਤ ਹੀ ਵਧੀਆ ਪੱਕ ਕੇ ਤਿਆਰ ਹੋ ਗਏ ਹਨ। ਫਿਰ ਇਹਨਾਂ ਨੂੰ ਅਸੀਂ ਛੋਟੇ-ਛੋਟੇ ਪੀਸਾਂ ਵਿੱਚ ਕੱਟ ਕਰ ਲਵਾਂਗੇ। ਸਾਰੇ ਗੱਟੇ ਇਸੇ ਤਰ੍ਹਾਂ ਛੋਟੇ ਪੀਸਾਂ ਵਿੱਚ ਕੱਟ ਕਰਕੇ ਰੱਖ ਲੈਣੇ ਹਨ। ਫਿਰ ਅਸੀਂ ਇੱਕ ਕੜਾਹੀ ਵਿੱਚ ਲਵਾਂਗੇ ਤੇਲ ਅਤੇ ਉਸ ਵਿੱਚ ਅਸੀਂ ਪਾ ਦੇਵਾਂਗੇ ਸਾਰੇ ਗੱਟੇ। ਇਹਨਾਂ ਨੂੰ ਹਲਕਾ ਜਿਹਾ ਫਰਾਈ ਕਰ ਲਵਾਂਗੇ ਤਾਂ ਜੋ ਇਹਨਾਂ ਵਿੱਚ ਕੱਚਾਪਨ ਨਾ ਰਵੇ। ਫਿਰ ਅਸੀਂ ਇਸ ਦਾ ਮਸਾਲਾ ਤਿਆਰ ਕਰਨ ਵਾਸਤੇ ਇੱਕ ਕੜਾਹੀ ਵਿੱਚ ਲਵਾਂਗੇ ਤੇਲ। ਤੇਲ ਗਰਮ ਕਰਨ ਤੋਂ ਬਾਅਦ ਅਸੀਂ ਇਸ ਵਿੱਚ ਪਾਵਾਂਗੇ ਇੱਕ ਚਮਚ ਲਸਣ ਦਾ ਪੇਸਟ। ਲਸਣ ਦਾ ਪੇਸਟ ਭੁੱਜਣ ਤੋਂ ਬਾਅਦ ਅਸੀਂ ਇਸ ਵਿੱਚ ਪਾਵਾਂਗੇ ਪਿਆਜ਼ ਦੀ ਪੇਸਟ। ਪਿਆਜ਼ ਦੀ ਪੇਸਟ ਪਾਉਣ ਤੋਂ ਬਾਅਦ ਅਸੀਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਅਤੇ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਚੰਗੀ ਤਰ੍ਹਾਂ ਭੁੱਜਣ ਤੋਂ ਬਾਅਦ ਅਸੀਂ ਇਸ ਵਿੱਚ ਪਾਵਾਂਗੇ ਅੱਧਾ ਚਮਚ ਅਦਰਕ ਦਾ ਪੇਸਟ। ਉਸ ਨੂੰ ਵੀ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਫਿਰ ਅਸੀਂ ਇਸ ਵਿੱਚ ਪਾਵਾਂਗੇ ਟਮਾਟਰ ਦੀ ਪਿਊਰੀ ਅਤੇ ਹੌਲੀ ਹੌਲੀ ਇਸ ਮਸਾਲੇ ਨੂੰ ਭੁੰਨਦੇ ਜਾਵਾਂਗੇ। ਨਾਲ ਹੀ ਅਸੀਂ ਇਸ ਵਿੱਚ ਪਾਵਾਂਗੇ ਦਹੀਂ। ਇੱਕ ਕਟੋਰੀ ਵਿੱਚ ਅਸੀਂ ਦਹੀਂ ਲੈਣਾ ਹੈ। ਦਹੀਂ ਵਿੱਚ ਸਾਰੇ ਮਸਾਲੇ ਐਡ ਕਰ ਲੈਣੇ ਹਨ, ਜਿਸ ਵਿੱਚ ਅਸੀਂ ਗਰਮ ਮਸਾਲਾ, ਨਮਕ, ਕਸ਼ਮੀਰੀ ਲਾਲ ਮਿਰਚ ਦਾ ਪਾਊਡਰ ਅਤੇ ਹਲਦੀ ਅਸੀਂ ਮਸਾਲੇ ਵਿੱਚ ਹੀ ਪਾਵਾਂਗੇ।
ਹਲਦੀ ਨੂੰ ਅਸੀਂ ਮਸਾਲੇ ਵਿੱਚ ਹੀ ਭੁੰਨਣਾ ਹੈ। ਚੰਗੀ ਤਰ੍ਹਾਂ ਦਹੀਂ ਨੂੰ ਮਿਕਸ ਕਰਨ ਤੋਂ ਬਾਅਦ ਅਸੀਂ ਇਹ ਵੀ ਇਸ ਵਿੱਚ ਪਾ ਦੇਵਾਂਗੇ। ਮਸਾਲੇ ਵਿੱਚ ਪਾਉਣ ਤੋਂ ਬਾਅਦ ਅਸੀਂ ਇਸ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਥੋੜਾ ਜਿਹਾ ਇਸ ਵਿੱਚ ਪਾਵਾਂਗੇ ਪਾਣੀ। ਮਸਾਲਾ ਭੁੱਜ ਕੇ ਤਿਆਰ ਹੈ। ਇੱਕ ਕਟੋਰੀ ਇਸ ਵਿੱਚ ਪਾਣੀ ਐਡ ਕਰ ਦੇਵਾਂਗੇ। ਫਿਰ ਥੋੜੀ ਜਿਹੀ ਇਸ ਵਿੱਚ ਕਸੂਰੀ ਮੇਥੀ ਪਾਵਾਂਗੇ। ਇਸ ਨਾਲ ਇਸ ਦੀ ਬਹੁਤ ਹੀ ਵਧੀਆ ਖੁਸ਼ਬੂ ਆਉਂਦੀ ਹੈ। ਅਤੇ ਫਿਰ ਗੱਟੇ ਇਸ ਵਿੱਚ ਪਾ ਦੇਵਾਂਗੇ। ਇਸੇ ਤਰ੍ਹਾਂ ਗੱਟੇ ਦੀ ਸਬਜ਼ੀ ਬਣ ਕੇ ਤਿਆਰ ਹੈ। ਧੰਨਵਾਦ।